ਨੇ ਕਿ ਦੇਰ ਆਏ ਦਰੁਸਤ ਆਏ। ਇਸ ਵੇਲੇ ਮੈਂ ਮੌਜੂਦ ਹਾਂ ਚੰਡੀਗੜ੍ਹ ਰੂਪਨਗਰ ਹਾਈਵੇ ਦੇ ਵਿੱਚ। ਇਸ ਹਾਈਵੇ ਦੇ ਉੱਤੇ ਕਿਸੇ ਸਮੇਂ ਪ੍ਰਭ ਆਸਰਾ ਦੇ ਜਿਹੜੇ ਆਗੂ ਨੇ, ਪ੍ਰਭ ਆਸਰਾ ਦੇ ਜਿਹੜੇ ਮਰੀਜ਼ ਨੇ, ਉਹਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ 3 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਾ ਹੈ ਉਹਨਾਂ ਦੀ ਬਿਜਲੀ ਕੱਟੇ ਨੂੰ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗਦੀ। ਤੇ ਹੁਣ ਉਹ ਬਿਜਲੀ ਸਰਕਾਰ ਵੱਲੋਂ ਬਹਾਲ ਕਰ ਦਿੱਤੀ ਗਈ ਹੈ। ਹਾਲਾਂਕਿ ਕਾਫੀ ਸੰਘਰਸ਼ ਵੀ ਬਿਜਲੀ ਬਹਾਲ ਕਰਾਉਣ ਦੇ ਲਈ ਕਰਨਾ ਪਿਆ ਸੀ। ਤਮਾਮ ਸਮਾਜਿਕ, ਧਾਰਮਿਕ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਮੁੱਦਾ ਬੜੇ ਹੀ ਗਰਮਜੋਸ਼ੀ ਦੇ ਨਾਲ ਚੁੱਕਿਆ ਗਿਆ ਸੀ ਤੇ ਅੱਜ ਉਹੀ ਬੱਚੇ, ਉਹੀ ਮਾਸੂਮ ਜਿਹੜੇ ਨੇ, ਉਹ ਤਖਤੀਆਂ ਲੈ ਕੇ ਧੰਨਵਾਦ ਕਰ ਰਹੇ ਨੇ ਉਹਨਾਂ ਸਿਆਸੀ, ਉਹਨਾਂ ਧਾਰਮਿਕ ਤੇ ਉਹਨਾਂ ਸਮਾਜਿਕ ਆਗੂਆਂ ਦਾ, ਜਿਨ੍ਹਾਂ ਵੱਲੋਂ ਸੰਘਰਸ਼ ਕਰਨ ਤੋਂ ਬਾਅਦ ਇਹਨਾਂ ਦੀ ਬਿਜਲੀ ਜਿਹੜੀ ਹੈ ਉਹ ਬਹਾਲ ਕੀਤੀ ਗਈ ਹੈ। ਕਾਫੀ ਖੁਸ਼ ਵੀ ਇਹ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਹੱਥਾਂ ਦੇ ਉੱਤੇ ਜਿਸ ਹਿਸਾਬ ਨਾਲ ਇਹ ਤਖਤੀਆਂ ਜਿਹੜੀਆਂ ਨੇ ਉਹ ਫੜੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਇਹਨਾਂ ਵੱਲੋਂ ਧੰਨਵਾਦ ਕੀਤਾ ਗਿਆ, ਉਹਨਾਂ ਦੇ ਉੱਤੇ ਸਲੋਗਨ ਜਿਹੜਾ ਹੈ ਉਹ ਲਿਖਿਆ ਗਿਆ ਹੈ। ਵੱਖ-ਵੱਖ ਜਿਹੜੇ ਨੇ ਇੱਥੇ ਸਲੋਗਨ ਇਹਨਾਂ ਦੇ ਹੱਥਾਂ ਦੇ ਉੱਤੇ ਜਿਹੜੇ ਤਖਤੀਆਂ ਨੇ ਜਿਹੜੀਆਂ ਤੁਹਾਡੀਆਂ ਫੜੀਆਂ ਹੋਈਆਂ ਨੇ, ਉਹ ਤੁਹਾਨੂੰ ਇੱਥੇ ਦਿਖਾਈ ਦੇਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਧੰਨਵਾਦ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜੋੜ ਮੋਢੇ ਨਾਲ ਮੋਢਾ, ਸਦਾ ਸਾਥ ਰਹਿੰਦਾ ਤੁਹਾਡਾ, ਬੇਸ਼ਕੀਮਤੀ ਯੋਗਦਾਨ ਪਾਇਆਂ ਨੂੰ, ਤੁਹਾਨੂੰ ਸਾਰਿਆਂ ਨੂੰ ਨਿੱਘੀ ਜੀ ਆਇਆਂ ਨੂੰ। ਹਾਲਾਂਕਿ ਕਾਫੀ ਜੱਦੋ-ਜਹਿਦ ਵੀ ਬਿਜਲੀ ਬਹਾਲ ਕਰਾਉਣ ਦੇ ਲਈ ਇੱਥੇ ਕਰਨੀ ਪਈ ਸੀ। ਕੁਝ ਆਗੂ ਇੱਥੇ ਮੌਜੂਦ ਨੇ ਜਿਨ੍ਹਾਂ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਸੀ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਜਵਾ ਸਾਹਿਬ, ਪਹਿਲਾਂ ਤਾਂ ਕਿੰਨਾ ਸੰਘਰਸ਼ ਕਰਨਾ ਪਿਆ, ਕੀ ਮੰਨਦੇ ਹੋ, ਸਰਕਾਰ ਨੇ ਫਾਈਨਲੀ ਗੋਡੇ ਟੇਕ ਤੇ?
ਦੇਖੋ ਜੀ, ਧੰਨਵਾਦ ਹੈ ਜਿਹੜਾ ਪਹਿਲਾਂ ਤਾਂ ਜਿਹੜਾ ਇਹ ਆਪਾਂ ਨੂੰ ਪਤਾ ਗਰਮੀ ਦਾ ਮੌਸਮ ਹੈ, ਆਪਾਂ ਸਾਰੇ ਪਰਿਵਾਰਾਂ ਵਾਲੇ, ਬੱਚਿਆਂ ਵਾਲੇ ਹੈਗੇ ਆ। ਪਿਛਲੇ 3-4 ਮਹੀਨੇ ਤੋਂ ਲਗਾਤਾਰ ਜਿਹੜੇ ਕੰਟੀਨਿਊ ਬਿਜਲੀ ਦੀ ਸਮੱਸਿਆ ਪ੍ਰਭ ਆਸਰੇ ਚੱਲ ਰਹੀ ਸੀਗੀ, ਉਹਨੂੰ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਪ੍ਰਭ ਆਸਰੇ ਨੇ ਇਲਾਕੇ ਦੀਆਂ ਸਮਾਜ ਸੇਵੀ ਸੰਸਥਾਵਾਂ, ਕਿਸਾਨਾਂ ਵੱਲੋਂ, ਹੋਰ ਜਿਹੜੇ ਪਤਵੰਤੇ ਸੱਜਣ, ਪੰਚ ਸਰਪੰਚ, ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੇ ਸਮੁੱਚਾ ਸਹਿਯੋਗ ਦਿੱਤਾ ਗਿਆ, ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਾਈ ਹੈ, ਜਿਹੜੀ ਨਿਆਸਰੇ ਪ੍ਰਾਣੀ ਜਿਹੜੇ ਨੂੰ ਸਰਕਾਰ ਆਪ ਇੱਥੇ ਛੱਡ ਕੇ ਜਾਂਦੀ ਹੈ, ਉਹ ਬਿਨਾਂ ਬਿਜਲੀ ਦੇ, ਬਿਨਾਂ ਪਾਣੀ ਦੇ ਇੱਥੇ ਰਹਿ ਰਹੇ ਨੇ। ਉਹ ਸਰਕਾਰ ਦੇ ਕੰਨਾਂ ਤੱਕ ਜਿਹੜੀ ਗੱਲ ਪਹੁੰਚੀ, ਸਰਕਾਰ ਨੇ ਜਿਹੜਾ ਅੱਜ ਹੈ ਜਿਹੜਾ ਅੱਜ ਇਹ ਸਰਕਾਰ ਦਾ ਧੰਨਵਾਦੀ ਜਿਹੜਾ ਇਹਨਾਂ ਬੱਚਿਆਂ ਵੱਲੋਂ ਤੇ ਇਲਾਕੇ ਵੱਲੋਂ ਰੱਖਿਆ ਵੀ ਸਰਕਾਰ ਨੇ ਜਿਹੜੀ ਇਹ ਬਿਜਲੀ ਦਾ ਕਨੈਕਸ਼ਨ, ਜਿਹੜੀ ਸ਼ਰਤ ਸੀਗੀ ਇਲਾਕੇ ਦੀ ਸਰਕਾਰ ਬੱਚਿਆਂ ਦੀ ਵੀ ਪਹਿਲਾਂ ਸਾਡਾ ਕਨੈਕਸ਼ਨ ਹੈ ਜਿਹੜਾ ਬਹਾਲ ਕਰੋ ਤੇ ਬਾਅਦ ਜਿਹੜੀ ਗੱਲ ਹੈ ਅਗਲੀਆਂ ਜਿਹੜੀਆਂ ਸਮੱਸਿਆਵਾਂ ਸਰਕਾਰ ਨਾਲ ਉਹ ਵਿਚਾਰੀਆਂ ਜਾਣਗੀਆਂ। ਕਨੈਕਸ਼ਨ ਜਿਹੜਾ ਸਰਕਾਰ ਨੇ ਉਹ ਬਹਾਲ ਕਰਤਾ, ਉਹਦੀ ਖੁਸ਼ੀ 'ਚ ਬੱਚੇ ਜਿਹੜੇ ਅੱਜ ਇੱਥੇ ਸਰਕਾਰ ਦਾ ਧੰਨਵਾਦ ਕਰ ਰਹੇ ਵੀ ਸਾਨੂੰ ਜਿਹੜੀ ਗਰਮੀ ਤੋਂ ਰਾਹਤ ਮਿਲੀ ਹੈ।
ਬੜੀ ਮੁਸ਼ਕਿਲਾਤ ਦੇ ਨਾਲ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਗਈਆਂ ਨੇ। ਕਾਫੀ ਸੰਘਰਸ਼ ਵੀ ਕਰਨਾ ਪਿਆ, ਪ੍ਰੈਸ ਕਾਨਫਰੰਸ ਕਰਨੀ ਪਈ, ਤਮਾਮ ਜਿੰਨੇ ਵੀ ਸਮਾਜਿਕ ਰਾਜਨੀਤਿਕ ਆਗੂ ਨੇ ਉਹਨਾਂ ਦੀ ਇਨਵੋਲਵਮੈਂਟ ਹੋਈ।
ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਸਮਾਜਿਕ ਵੀ, ਧਾਰਮਿਕ, ਜਿਹਨੂੰ ਆਪਾਂ ਕੈਟਾਗਰੀ 'ਚ ਵੰਡਿਆ ਹੋਇਆ, ਵੈਸੇ ਹੈ ਤਾਂ ਸਾਰਿਆਂ 'ਚ ਇੱਕੋ ਜਿਹੀ ਸੋਚ ਤਾਂ ਹੁੰਦੀ ਹੋਇਆ। ਮੁੱਦਾ ਇਹਨਾਂ ਨਾਗਰਿਕਾਂ ਨੂੰ ਪਿਛਲੇ ਸਮੇਂ ਤੋਂ ਕੁਝ ਬਿਜਲੀ ਦੀਆਂ ਬੜੀਆਂ ਸਮੱਸਿਆਵਾਂ ਆ ਰਹੀਆਂ ਸੀ, ਨਾ, ਕਿਉਂਕਿ ਮਿਨੀਮਮ ਸਰਵਾਈਵ ਜਿਹੜਾ ਮਿਨੀਮਮ ਸਟੈਂਡਰਡ ਹੈ ਨਾ ਸਰਵਾਈਵਲ ਦਾ, ਉਹਦੇ 'ਚ ਬਿਜਲੀ ਤਾਂ ਮੁੱਖ ਆ ਗਈ ਨਾ। ਤੇ ਉਸ ਦੀ ਜਿਹੜੀ ਪਿਛਲੇ ਕੁਝ ਸਮੇਂ ਤੋਂ ਇਹ ਸਮੱਸਿਆ ਚੱਲ ਰਹੀ ਸੀ ਤੇ ਵੈਲਫੇਅਰ ਦੀ ਪਾਲਿਸੀ 'ਚ ਇਹਨਾਂ ਨੂੰ ਸ਼ਾਮਲ ਕਰਨਾ, ਤੇ ਉਹਦੇ ਵਿੱਚ ਹੁਣ ਸਰਕਾਰ ਨੇ ਇਸ ਦੇ ਉੱਤੇ ਜਦੋਂ ਆਵਾਜ਼ ਸਾਰੀ ਸੰਗਤ ਵੱਲੋਂ, ਸਮਾਜ ਦਰਦੀਆਂ ਵੱਲੋਂ ਗਈ ਹੈ ਤੇ ਉਹਨੂੰ ਗੰਭੀਰਤਾ ਨਾਲ ਵਿਚਾਰਿਆ। ਫਿਰ ਇੱਥੇ ਆ ਕੇ ਹਾਲਾਤ ਵੀ ਦੇਖੇ ਸਰਕਾਰ ਦੇ ਜਿਹੜੇ ਨੁਮਾਇੰਦੇ ਹੈ ਜ਼ਿੰਮੇਵਾਰ, ਤੇ ਫਿਰ ਡਿਪਾਰਟਮੈਂਟਾਂ ਨੂੰ ਵੀ ਸਾਰਾ ਕੁਝ ਦੇਖ ਕੇ ਉਹਨਾਂ ਨੇ ਬੜਾ ਇਹਨੂੰ ਗੰਭੀਰਤਾ ਨਾਲ ਦੇਖਿਆ ਕਿ ਹਾਂ ਵਾਕਈ ਯਾਰ, ਇਹ ਤਾਂ ਬੇਸਿਕ ਨੀਡ ਜਿਹੜੀ ਜਿਹਦੇ ਨਾਲ ਸਾਰਾ ਕੁਝ ਜੁੜਿਆ ਵਾ। ਜੋ ਸਵੇਰੇ ਉੱਠ ਕੇ ਜਾਣਾ ਟਾਇਲਟ 'ਚ ਪਾਣੀ ਤਾਂ ਚਾਹੀਦਾ ਹੀ ਹੈ, ਹੁਣ ਬਿਜਲੀ ਹੋਊਗੀ ਤਾਂ ਹੀ ਪਾਣੀ ਆਏਗਾ। ਇਹ ਬਹੁਤ ਸਾਰੇ ਇੰਪੋਰਟੈਂਟ ਸੀ ਨਾ ਵੀ ਉਹਨਾਂ ਨੂੰ ਕਿੱਦਾਂ ਨਲਾਉਣਾ, ਕਿੱਦਾਂ ਕੱਪੜੇ ਧੋਣੇ, ਕਿੱਦਾਂ ਸਾਰਾ ਕੁਝ ਕਰਨਾ। ਇਹਨੂੰ ਬੜਾ ਗੰਭੀਰਤਾ ਨਾਲ ਵਿਚਾਰ ਕੇ ਉਹਨਾਂ ਨੇ ਕਿਹਾ ਪਹਿਲਾਂ ਤਾਂ ਤੁਰੰਤ ਵੀ ਇਸ ਦਾ ਕਨੈਕਸ਼ਨ ਜੋੜਿਆ ਜਾਵੇ। ਪਹਿਲੀ ਗੱਲ ਜਿਹੜੀ ਤਿੰਨ ਚੀਜ਼ਾਂ ਸੀ ਡਿਮਾਂਡਾਂ ਵੀ ਜਿਹੜਾ ਕਨੈਕਸ਼ਨ ਜੋੜਿਆ ਜਾਵੇ ਤੇ ਜਿਹੜਾ ਬਿਜਲੀ ਦੇ ਬਿੱਲਾਂ ਨਾਲ ਸੰਬੰਧਿਤ ਚੀਜ਼ਾਂ ਸੀ ਜੋ ਕੁਝ ਵੀ, ਉਹਨਾਂ ਦੀ ਜ਼ਿੰਮੇਵਾਰੀ ਸਰਕਾਰ ਨੇ ਲਈ ਹੈ। ਡਿਪਾਰਟਮੈਂਟ ਨੂੰ ਕਿਹਾ ਹੈ ਕਿ ਭਾਈ ਇਹਦੀ ਜ਼ਿੰਮੇਵਾਰੀ ਸਾਡੀ ਹੈ, ਹੁਣ ਕੋਈ ਸਮੱਸਿਆ ਨਹੀਂ ਆਉਣੀ ਚਾਹੀਦੀ। ਤੀਜੀ ਜਿਹੜੀ ਪਾਲਿਸੀ ਬਣਾਉਣ ਦਾ ਉਹਨਾਂ ਨੇ ਭਰੋਸਾ ਦਵਾਇਆ ਬੜੀ ਜਲਦੀ।
ਇਨ ਫਿਊਚਰ ਪ੍ਰੋਬਲਮ ਨਾ ਆਵੇ, ਉਹਦਾ ਵੀ ਕੋਈ ਆਸ਼ਵਾਸਨ ਦਿੱਤਾ?
ਉਹੀ ਮੈਂ ਕਹਿ ਰਿਹਾ, ਉਹਨਾਂ ਨੇ ਇਨ ਫਿਊਚਰ ਸ਼ਬਦ ਹੀ ਯੂਜ਼ ਕੀਤਾ ਆਪਣੇ ਆਪ 'ਚ, ਦੋ ਪੱਖਾਂ ਦਾ ਯੂਜ਼ ਕੀਤਾ ਵੀ ਇੱਕ ਤਾਂ ਜੇ ਕੋਈ ਸੰਬੰਧਿਤ ਕੋਈ ਬਿੱਲਾਂ ਨਾਲ ਸੰਬੰਧਿਤ ਕੋਈ ਗੱਲ ਅੱਗੇ ਦੁਬਾਰੇ ਉੱਠੇ ਵੀ ਉਹਦੀ ਜ਼ਿੰਮੇਵਾਰੀ ਅਸੀਂ ਸਾਡੀ ਵੀ ਪ੍ਰਭ ਆਸਰਾ ਨੂੰ, ਮਤਲਬ ਖਾਸ ਕਰਕੇ ਇਹਨਾਂ ਨਾਗਰਿਕਾਂ ਨੂੰ ਜਿਹੜੇ ਕਿ ਬੀਬੀਆਂ, ਬੱਚੇ, ਬਜ਼ੁਰਗ ਜਿਨ੍ਹਾਂ ਦੀ ਮਾਨਸਿਕ ਸਰੀਰਕ ਪ੍ਰੋਬਲਮਸ ਹੈਗੀਆਂ ਹਨ, ਵੀ ਇਹਨਾਂ ਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਇਹਦੀ ਇਹ ਯਕੀਨ ਦਵਾਇਆ ਪਰਮਾਨੈਂਟ ਹੱਲ ਦੇ ਲਈ ਦੇ ਵੀ ਤਾਂ ਕਿ ਮਹਿਕਮੇ ਨੂੰ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਵੀ ਉਹਦੀ ਪਾਲਿਸੀ ਅਸੀਂ ਬੜੀ ਜਲਦੀ ਬਣਾ ਰਹੇ, ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ ਵੀ ਪਾਲਿਸੀ ਬਣਾ ਕੇ ਇਹਦਾ ਪਰਮਾਨੈਂਟ ਹੱਲ ਕੱਢਾਂਗੇ। ਇਹਦਾ ਬੜਾ ਉਹਨਾਂ ਨੇ ਭਰੋਸਾ ਦਵਾਇਆ। ਇੱਥੇ ਆ ਕੇ ਦੋ ਵਾਰ ਵਿਜ਼ਿਟ ਕਰਕੇ ਉਹਨੂੰ ਜਦੋਂ 24 ਤਰੀਕ ਨੂੰ ਇੱਕਦਮ ਉਸੇ ਦਿਨ ਬੈਠ ਕੇ ਚੱਲਦਾ ਕਰਾ ਕੇ ਗਏ ਹੈ ਤੇ ਨਾਲ ਦੀ ਨਾਲ ਫਿਰ ਉਸ ਤੋਂ ਬਾਅਦ ਮੈਨੂੰ ਫੋਨ ਕਰਕੇ ਵੀ ਪੁੱਛਿਆ ਕੋਈ ਮੁਸ਼ਕਲ ਤੇ ਨਹੀਂ ਆਈ, ਕੋਈ ਕਮੀ ਤੇ ਨਹੀਂ ਰਹੀ। ਸਾਰਿਆਂ ਦਾ ਜਿੰਨੀਆਂ ਵੀ ਸਾਡੀਆਂ ਧਾਰਮਿਕ, ਸਮਾਜਿਕ, ਕਿਸਾਨ ਵੀਰ ਸਾਰੇ ਜਿੰਨੇ ਮਿਹਨਤਕਸ਼ ਇਨਸਾਨ ਹੈ, ਇਹਨਾਂ ਨੇ ਜਦੋਂ ਹਾਂ ਦਾ ਨਾਰਾ ਮਾਰਿਆ ਤਾਂ ਮੀਡੀਆ ਨੇ ਬੜਾ ਇੱਕ ਗੱਲ ਜਿਹੜੀ ਸਿਰੇ ਤੱਕ ਪਹੁੰਚਾਈ। ਹੁਣ ਮੈਂ ਮੀਡੀਆ ਦਾ ਵੀ ਤਹਿ ਦਿਲੋਂ ਉਹਨਾਂ ਦੀਆਂ ਭਾਵਨਾਵਾਂ ਨੂੰ ਸਲੂਟ ਕਰਦਾ, ਮੀਡੀਆ ਦੀਆਂ ਜਿਹਨਾਂ ਨੇ ਗੱਲ ਪਹੁੰਚਾਈ ਤੇ ਜਿਹੜੇ ਵੀਰਾਂ ਨੇ ਇਹਨਾਂ ਦੇ ਲਈ ਸਾਰੀਆਂ ਸਮੱਸਿਆਵਾਂ ਸਮਝ ਕੇ ਇਹਨਾਂ ਦੇ ਲਈ ਹਾਂ ਦਾ ਨਾਰਾ ਮਾਰਿਆ, ਮਜਬੂਰੀ ਕਾਰਨ ਸੜਕ ਤੇ ਵੀ ਖੜਨਾ ਪਿਆ ਹੈ ਨਾ, ਤੇ ਉਹਦੇ ਲਈ ਮੈਂ ਸੰਗਤ ਤੋਂ ਮਾਫੀ ਚਾਹੁੰਦਾ ਜਿਹੜੀ ਪਬਲਿਕ ਨੂੰ ਪ੍ਰੋਬਲਮ ਆਈ ਹੈ, ਪਰ ਉਹ ਇਸ ਵੇਲੇ ਹਾਲਾਤ ਹੀ ਕੁਛ ਐਸੇ ਬਣੇ ਹੋਏ ਸੀ ਤੇ ਸਰਕਾਰ ਨੇ ਫਿਰ ਇਹਨੂੰ ਗੰਭੀਰਤਾ ਨਾਲ ਲਿਆ ਤੇ ਇਹਦਾ ਹੱਲ ਕੱਢ ਦਿੱਤਾ। ਇਸ ਕਰਕੇ
ਜਦੋਂ ਲਾਸਟ ਟਾਈਮ ਅਸੀਂ ਤੁਹਾਡਾ ਇੰਟਰਵਿਊ ਕੀਤਾ ਸੀ, ਕਾਫੀ ਤੁਹਾਡੇ 'ਚ ਗੁੱਸਾ ਵੀ ਸੀ ਸਰਕਾਰ ਪ੍ਰਤੀ, ਕਾਫੀ ਨਾਮੋਸ਼ੀ ਵੀ ਸੀ, ਤੇ ਹੁਣ ਤੁਸੀਂ
ਆਪਣੇ ਆਪ ਪ੍ਰਤੀ ਗੁੱਸਾ ਨਹੀਂ ਹੋਊਗਾ ਤੇ ਹੋਰ ਕਿਹਦੇ ਪ੍ਰਤੀ ਹੋਊਗਾ? ਹੁਣ ਬਾਪੂ ਤੇ ਗੁੱਸਾ ਕਈ ਵਾਰ ਹੁੰਦਾ ਨਹੀਂ ਬੇਟੇ ਨੂੰ ਵੀ ਭਾਈ ਦੇਖੀ ਜਰਾ ਸਾਡੇ ਵੱਲ ਵੀ ਧਿਆਨ ਦੇ ਲਓ। ਤੇ ਇਸ ਕਰਕੇ ਇਹ ਸਮਾਜ ਦਾ ਉਹ ਵਰਗ ਹੈਗਾ, ਉਹਦੇ ਵੱਲ ਜੇ ਉਹਨਾਂ ਧਿਆਨ ਦਿੱਤਾ ਤੇ ਉਹਨਾਂ ਦਾ ਅਸੀਂ ਦਿਲੋਂ ਸਾਰੇ ਵੀਰਾਂ ਦਾ, ਸਮਾਜ ਦਰਦੀ ਸੱਜਣਾਂ ਦਾ, ਮੀਡੀਆ ਦਾ ਤੇ ਸਰਕਾਰ ਤੱਕ ਜਿਨ੍ਹਾਂ ਨੇ ਆਵਾਜ਼ ਪਹੁੰਚਾਈ ਤੇ ਸਰਕਾਰ ਨੇ ਗੰਭੀਰਤਾ ਨਾਲ ਲੈ ਕੇ ਸਮੱਸਿਆ ਹੱਲ ਕੀਤੀ ਹੈ, ਅਸੀਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਦੱਸੋ ਜੀ, ਬੀਇੰਗ ਮਦਰ, ਤੁਸੀਂ ਬੱਚਿਆਂ ਤਰ੍ਹਾਂ, ਮਾਂ ਤਰ੍ਹਾਂ ਇਹਨਾਂ ਬੱਚਿਆਂ ਨੂੰ ਰੱਖਦੇ ਹੋ ਤੁਸੀਂ, ਕਿੰਨੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਬਿਜਲੀ ਨਹੀਂ ਸੀ?
ਕੋਈ ਵੀ ਇਨਸਾਨ ਜੇ ਇੱਕ ਦਿਨ ਵੀ ਬਿਜਲੀ ਤੋਂ ਬਿਨਾਂ ਰਹਿੰਦਾ ਤਾਂ ਉਹ ਫੀਲ ਕਰ ਸਕਦਾ ਹੈ ਉਹ ਦਰਦ ਨੂੰ, ਤੇ ਇਹਨਾਂ ਨੇ 3.5 ਮਹੀਨੇ ਹੰਢਾਇਆ ਹੈ। ਮਸ਼ੀਨਾਂ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਸੀ, ਕਮਰਸ਼ੀਅਲ ਮਸ਼ੀਨਾਂ, ਉਹ ਬੰਦ ਸੀਗੀਆਂ, ਜਨਰੇਟਰ ਤੇ ਕੋਸ਼ਿਸ਼ ਕਰਦੇ ਰਹੇ ਆ। ਹੋਰ ਜਿਹੜੀਆਂ ਕੰਸਨਟਰੇਟਰ, ਆਕਸੀਜਨ ਕੰਸਨਟਰੇਟਰ ਸੀਗੇ, ਚਪਾਤੀ ਬਣਾਉਣ ਵਾਲੀਆਂ ਮਸ਼ੀਨਾਂ ਸੀਗੀਆਂ, ਉਹ ਬੰਦ ਸੀਗੀਆਂ। ਸਮੇਂ-ਸਮੇਂ ਤੇ ਅਲੱਗ-ਅਲੱਗ ਢੰਗ ਨਾਲ ਪਾਣੀ ਜਿਹੜਾ ਕਿ ਬਿਜਲੀ ਦੇ ਨਾਲ ਹੀ ਆਉਂਦਾ ਹੈਗਾ ਇੱਥੇ, ਕਿਉਂਕਿ ਅਲੱਗ ਤੋਂ ਕੋਈ ਸਪਲਾਈ ਨਹੀਂ ਦਿੱਤੀ ਗਈ ਹੈਗੀ, ਤੇ ਉਹਦੇ ਵਾਸਤੇ ਜਨਸੈਟ ਚੱਲਦੇ ਸੀਗੇ, ਉਹ ਵੀ ਖਰਾਬ ਹੋ ਜਾਂਦੇ ਸੀ। ਫਿਰ ਤੋਂ ਮੁੜ ਤੋਂ ਉਹਨਾਂ ਨੂੰ ਬਹਾਲ ਕਰਨ ਲਈ ਫਿਰ ਤੋਂ ਲੈ ਕੇ ਜਾਣਾ ਪੈਂਦਾ ਸੀ। ਤੁਸੀਂ ਇਹ ਵੀ ਅੰਦਾਜ਼ਾ ਲਾ ਸਕਦੇ ਹੋ ਕਿ 450 ਬੰਦੇ ਜਿਹੜੇ ਇਨਹੈਬਿਟੈਂਟਸ ਹੈ, ਨਾਲ ਸਟਾਫ ਹੀ ਰਹਿ ਰਿਹਾ, ਤੇ ਕਿੰਨਾ ਕੁ ਡੀਜ਼ਲ ਲੱਗਦਾ ਹੋਏਗਾ ਦਿਨ ਰਾਤ। ਬਸ ਇਹ ਹੈ ਕਿ ਕੋਸ਼ਿਸ਼ਾਂ ਸੰਗਤ ਦੇ ਸਹਿਯੋਗ ਦੇ ਨਾਲ ਜਾਰੀ ਰਹੀਆਂ।
ਹੁਣ ਉਮੀਦ ਜਾਗੀ ਹੈ ਜੀ? ਹੁਣ ਸਰਕਾਰ, ਖਾਸ ਤੌਰ ਤੇ ਮਾਨ ਸਰਕਾਰ ਦੀ ਗੱਲ ਕੀਤੀ ਜਾਵੇ, ਸੁਣਵਾਈ ਹੋਈ?
ਜੀ, ਉਹਨਾਂ ਨੇ ਭਰੋਸਾ ਦਿਵਾਇਆ ਤੇ ਸਾਨੂੰ ਆਸ ਪੂਰੀ ਹੈ ਕਿ ਜਿਹੜਾ ਉਹਨਾਂ ਨੇ ਭਰੋਸਾ ਦਿਵਾਇਆ ਤੇ ਜ਼ਰੂਰ ਇਸ ਮਸਲੇ ਦਾ ਪੱਕਾ ਹੱਲ ਕੱਢਣਗੇ। ਪੰਨੂ ਸਾਹਿਬ ਨੇ ਖੁਦ ਇਹ ਵਿੱਚ ਪੈ ਕੇ ਇਸ ਰਿਜ਼ੋਲਵ ਕਰਾਈ ਹੈ, ਇਲੈਕਟ੍ਰਿਸਿਟੀ ਰਿਸਟੋਰ ਕਰਵਾਈ ਹੈ, ਤੇ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਇਹ ਕਿਹਾ ਕਿ ਵੀ ਹਾਂ, ਅਸੀਂ ਜ਼ਰੂਰ ਇਸ ਤੇ। ਤੇ ਮੈਂ ਧੰਨਵਾਦ ਕਰਦੀ ਹਾਂ ਸਾਰੇ ਸੱਜਣਾਂ ਦਾ, ਮੀਡੀਆ ਦਾ, ਤੇ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਤੇ ਇਵਨ ਸਰਕਾਰ ਨੇ ਵੀ ਜਿਹੜਾ ਸਹਿਯੋਗ ਦਿੱਤਾ। ਧੰਨਵਾਦ ਜੀ।
ਬਿਲਕੁਲ, ਪਿਛਲੇ ਦਿਨੀਂ ਇਲਾਕੇ ਦੀ ਜਥੇਬੰਦੀਆਂ ਨੇ, ਵੱਖ-ਵੱਖ ਧਾਰਮਿਕ, ਸਮਾਜਿਕ, ਉਹਨਾਂ ਨੇ ਇੱਥੇ ਮੁੱਦਾ ਜੋ ਬਿਜਲੀ ਦਾ ਸੀਗਾ, ਇਹਨੂੰ ਚੱਕਿਆ ਤੇ ਉਦੋਂ ਹੀ ਸਰਕਾਰ ਦੇ ਧਿਆਨ 'ਚ ਆਇਆ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਨੇ, ਜਿਵੇਂ ਹੀ ਉਹਨਾਂ ਦੇ ਧਿਆਨ 'ਚ ਇਹ ਮੁੱਦਾ ਆਇਆ ਤੇ ਉਹਨਾਂ ਨੇ ਜਦੇ ਆਰਡਰ ਕਰੇ ਕਿ ਇਹ ਜਿੱਥੇ ਪ੍ਰਭ ਆਸਰੇ 'ਚ, ਮਤਲਬ ਸਮਾਜ ਦੁਆਰਾ, ਤੁਸੀਂ ਇਹ ਦੇਖ ਲਓ, ਉਹ ਲੋਕ ਹੈ ਇਹ ਜਿਨ੍ਹਾਂ ਨੂੰ ਅਸੀਂ, ਸਾਡੇ ਹੀ ਮਾਂ ਪਿਓ, ਬੱਚੇ ਛੋਟੇ ਛੋਟੇ, ਜਿਨ੍ਹਾਂ ਨੂੰ ਆਪਾਂ ਸੜਕਾਂ 'ਤੇ ਧੱਕੇ ਖਾਣ ਨੂੰ ਛੱਡ ਦਿੰਦੇ ਹਾਂ, ਚਾਹੇ ਕੋਈ ਵਿਕਲਾਂਗ ਹੈ, ਚਾਹੇ ਕੋਈ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ, ਉਹਨਾਂ ਨੂੰ ਇਹ ਪ੍ਰਭ ਆਸਰਾ ਸਾਂਭਦਾ ਹੈ। ਤੇ ਇੱਥੇ ਉਹਨਾਂ ਨੇ ਸੋਚਿਆ ਮਾਨ ਸਾਹਿਬ ਨੇ ਕਿ ਇਹ ਸਾਡਾ ਮੌਲਿਕ, ਸਾਡੀ ਪਹਿਲ ਦੇ ਆਧਾਰ 'ਤੇ ਇੱਥੇ ਸਹੂਲਤਾਂ ਹੋਣੀਆਂ ਚਾਹੀਦੀਆਂ, ਤੇ ਉਹਨਾਂ ਨੇ ਆਰਡਰ ਕਰੇ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਕਨੈਕਸ਼ਨ ਬਿਜਲੀ ਦਾ ਲਾਇਆ ਜਾਵੇ, ਤੇ ਉਹ ਲੱਗ ਕੇ ਅੱਜ ਲੱਗਿਆ ਹੋਇਆ ਤੇ ਸਾਰੀ ਸੰਸਥਾਵਾਂ ਨੇ ਅੱਜ ਧੰਨਵਾਦ ਵੀ ਕੀਤਾ ਹੈ ਮਾਨ ਸਾਹਿਬ।
ਗੋਲਡੀ ਜੀ, ਕੀ ਕਾਰਨ ਹੈ ਕਿ ਇੰਨਾ ਲੇਟ ਹੋ ਗਏ? ਕਿਉਂਕਿ 3 ਮਹੀਨੇ ਦੇ ਕਰੀਬ ਸਮਾਂ ਹੋ ਗਿਆ ਸੀ ਇਹਨਾਂ ਦੀ ਬਿਜਲੀ ਕੱਟੇ ਨੂੰ। ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਥੇਬੰਦੀਆਂ ਇਹਦੇ 'ਚ ਇਨਵੋਲਵ ਹੁੰਦੀਆਂ ਨੇ, ਉਸ ਤੋਂ ਬਾਅਦ ਹੀ ਸਰਕਾਰ ਕਿਉਂ ਸੁਣਦੀ ਹੈ? ਉਸ ਤੋਂ ਪਹਿਲਾਂ ਕਿਉਂ ਨਹੀਂ ਸੁਣਵਾਈ ਹੋਈ?
ਬਿਲਕੁਲ, ਤੁਹਾਡੀ ਗੱਲ ਮੈਂ ਸਹਿਮਤ ਹੈ ਕਿ 3 ਮਹੀਨੇ ਹੋ ਗਏ ਸੀ ਇਹਨੂੰ ਇਸ਼ੂ ਨੂੰ ਚੱਲਦੇ, ਪਰ ਕਈ ਵਾਰੀ ਪਾਲਿਸੀਆਂ ਇੱਦਾਂ ਦੀਆਂ ਬਣੀਆਂ ਵੀ ਹੁੰਦੀਆਂ ਜਿਨ੍ਹਾਂ ਕਾਰਨਾਂ ਕਰਕੇ ਤੁਸੀਂ ਇੱਕਦਮ ਨਹੀਂ ਉਹਦੇ 'ਚ ਕੋਈ ਐਕਸ਼ਨ ਲੈ ਸਕਦੇ, ਪਰ ਜਿਵੇਂ ਹੀ ਸੀਐਮ ਸਾਹਿਬ ਦੇ ਧਿਆਨ 'ਚ ਇਹ ਮਸਲਾ ਆਇਆ, ਸਾਡੇ ਬਲਤੇਜ ਪੰਨੂ ਜੀ OSD ਉਹਨਾਂ ਦੇ ਮੀਡੀਆ ਦੇ ਸਲਾਹਕਾਰ ਹੈ, ਤੇ ਉਹ ਵੀ ਆਪ ਵੀ ਆਏ ਸੀ, ਤੇ ਜਿਵੇਂ ਹੀ ਉਹਨਾਂ ਨੇ ਸਾਰੇ ਮਸਲੇ ਨੂੰ ਦੇਖਿਆ ਤੇ ਉਹ ਤੁਰੰਤ ਇਹਨੂੰ ਬਿਜਲੀ ਦੇ ਕਨੈਕਸ਼ਨ ਨੂੰ ਬਹਾਲ ਕੀਤਾ।
ਅਨਮੋਲ ਗਗਨ ਮਾਨ ਇੱਥੋਂ ਮੰਤਰੀ ਨੇ, ਉਹਨਾਂ ਨੇ ਵੀ ਜ਼ਹਿਮਤ ਨਹੀਂ ਉਠਾਈ ਕਿ ਆ ਕੇ ਇਹਨਾਂ ਦਾ ਹਾਲ ਚਾਲ ਜਾਣ ਲਿਆ ਜਾਵੇ, ਇਹਨਾਂ ਦਾ ਹਾਲ ਚਾਲ ਪੁੱਛ ਲਿਆ ਜਾਵੇ, ਗਰਮੀ ਦੇ ਵਿੱਚ ਕਿਵੇਂ ਬੱਚੇ ਰਹਿ ਰਹੇ ਹੋਣਗੇ? ਇਸ ਬਾਰੇ ਤੁਹਾਨੂੰ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਬਿਲਕੁਲ, ਮੰਤਰੀ ਸਾਹਿਬ ਨੇ ਵੀ ਉੱਪਰ ਪਹਿਲਾਂ ਵੀ ਉਹਨਾਂ ਨੇ ਐਪਲੀਕੇਸ਼ਨਾਂ ਵੀ ਭੇਜੀਆਂ ਹੋਈਆਂ ਤੇ ਉਹਨਾਂ ਨੇ ਵੀ ਗੱਲ ਕਰੀ ਹੈ, ਉਹਨਾਂ ਦਾ ਵੀ ਪੂਰਾ ਯੋਗਦਾਨ ਰਿਹਾ। ਤੇ ਤੁਹਾਨੂੰ ਮੈਂ ਦੱਸਿਆ, ਕਈ ਵਾਰ ਪਾਲਿਸੀਆਂ ਹੁੰਦੀਆਂ, ਉਹਦੇ ਕਰਕੇ ਲੇਟ ਹੋ ਗਿਆ, ਤੇ ਮਾਨ ਸਾਹਿਬ ਨੇ ਇਹ ਪਹਿਲ ਦੇ ਆਧਾਰ ਤੇ ਹੁਣ ਇਹ ਕਨੈਕਸ਼ਨ ਬਹਾਲ ਕੀਤਾ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਬੱਚੇ ਜਿਹੜੇ ਨੇ ਉਹ ਜ਼ਿਆਦਾ ਦੇਰ ਤੱਕ ਬਾਹਰ ਉਹਨਾਂ ਨੂੰ ਨਹੀਂ ਰੱਖਿਆ ਜਾਂਦਾ। ਹਾਲਾਂਕਿ ਤਖਤੀਆਂ ਲੈ ਕੇ ਉਹ ਜ਼ਰੂਰ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ, ਤੇ ਜਿਸ ਤਰੀਕੇ ਦੇ ਨਾਲ ਇੱਥੋਂ ਦੇ ਜਿਹੜੇ ਆਗੂ ਨੇ, ਜਿਹੜੇ ਸਰਪ੍ਰਸਤ ਨੇ, ਸਰ ਸ਼ਮਸ਼ੇਰ ਸਿੰਘ ਜੀ ਹੁਣਾਂ, ਉਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਨੂੰ ਆਸ਼ਵਾਸਨ ਸਰਕਾਰ ਵੱਲੋਂ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕਿਸੇ ਵੀ ਸਮੱਸਿਆ ਦੇ ਨਾਲ ਉਹਨਾਂ ਨੂੰ ਦੋ ਚਾਰ ਨਹੀਂ ਹੋਣਾ ਪਵੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ VIP news ਦੇ ਨਾਲ। ਧੰਨਵਾਦ।